ਉਹ ਫੈਮਿਲੀ ਗਈ ਹੈ ਸਰ ਇੱਕ।
ਤੁਸੀਂ ਤਾਂ ਸੌਲੀ ਤੋਂ। ਹਾਂ ਹਾਂ, ਨਹੀਂ, ਮੈਂ ਉੱਥੇ ਕੱਲ ਜਾ ਕੇ ਆਇਆ, ਪੀਜੀ ਜਾ ਕੇ ਆਇਆ ਜੀ। ਬਸ ਕੱਲ੍ਹ ਨੀਚੇ ਆ ਜਾਓ, ਆਪਾਂ ਹੀ ਚੱਲਦੇ ਹਾਂ ਉੱਥੇ। ਐਕਚੁਅਲੀ ਸਾਰਾ ਸੁੱਕਾ ਹੁੰਦਾ ਨਾ। ਹਾਂ ਹਾਂ, ਇਹ ਤੁਹਾਡਾ ਕੇਸ ਸੀਗਾ ਜੀ?
ਇਹ ਮੁੰਡੇ ਦਾ ਕੇਸ ਜੀ ਇਹਦਾ ਇੰਨਾ
ਉਹ ਬੰਦਾ ਕਿੱਥੇ ਸੀ, ਕਿੱਥੇ ਫਸ ਗਿਆ ਉਹ?
ਉਹ ਸਮਾਧ ਲਵੇ।
ਉਹ ਉਹ ਜਿੱਥੇ ਖੂਹ ਆ?
ਨਹੀਂ ਜੀ, ਆਹ ਸਮਾਧ ਆ ਜੀ ਜਿੱਥੇ
ਨਾ ਨਾ ਜੀ, ਉਹ ਸਮਾਧ ਆ ਜੀ।
ਅੱਛਾ, ਸਮਾਧ ਕੋਲੇ ਫਸ ਗਿਆ।
ਅੱਗ ਬੁਝਾ ਰਿਹਾ ਸੀਗਾ ਜੀ ਉੱਥੋਂ।
ਤੇ ਗਾਹਾਂ ਲੱਗਣ ਤੋਂ ਬੁਝਾ ਰਿਹਾ ਸੀ ਜੀ।
ਬਾਕੀ ਪਿੰਡ ਸਾਰਾ ਉੱਧਰ ਉਲਝ ਗਿਆ ਜੀ, ਇੱਧਰ ਨੂੰ ਚਲੀ ਗਈ
ਇਸ ਤੋਂ ਅੱਗੇ ਤਾਂ ਲੱਗੀ ਨਹੀਂ ਅੱਗ, ਮੰਨ ਲਓ ਇਹ ਤਾਂ ਰੋਕ
ਇੱਧਰ ਨੂੰ ਲੱਗੀ ਆ ਜੀ।
ਜੀ, ਇੱਧਰ ਨੂੰ।
ਗਈ ਆ ਜੀ ਬਸ।
ਉਹ ਹਵਾ ਹਵਾ ਦੇ ਹਵਾ ਤੇ ਡਿਪੈਂਡ ਕਰਦਾ ਨਾ, ਹਵਾ ਤੇ।
ਹਾਂਜੀ ਹਾਂਜੀ ਹਾਂ, ਉਹਦੇ ਕਰ
ਐਕਚੁਅਲੀ ਇਹ ਸਾਰਾ ਸੁੱਕਾ ਪਿਆ ਹੁੰਦਾ, ਨਮੀ ਹੈ ਨਹੀਂ ਬਿਲਕੁਲ। ਮਤਲਬ ਇਹ ਤਾਂ ਨਾਲ ਜਿੱਦਾਂ ਹੁਣ ਹਵਾ ਚੱਲ ਰਹੀ ਆ, ਉਹ ਤਾਂ ਫਿਰ ਸਕਿੰਟਾਂ 'ਚ ਹੀ ਫੈਲ ਜਾਂਦੀ ਨਾ ਅੱਗ ਤਾਂ, ਮਤਲਬ ਜੰਗਲ ਵਾਲੀ ਅੱਗ ਦੇ ਹਾਲ ਆ।
ਹਾਂਜੀ,
ਜੋ ਦੇਖਿਆ ਵੀ ਬਾਅਦ ਚ ਆਈ ਅੱਗ 'ਚ ਪਤਾ ਹੀ ਨਹੀਂ
ਇਸ ਗੱਡੀ ਟਾਈਮ ਤੇ ਆ ਗਈ।
ਦਰਅਸਲ ਪਤਾ ਨਹੀਂ ਲੱਗਾ ਜੀ ਅੱਗ 'ਚ ਧੂੰਏ 'ਚ ਤਾਂ।
ਲੱਗਿਆ ਹੈਗਾ। ਲੱਗ ਸਾਰੇ ਅੱਗ ਬੁਝਾਉਣ ਲੱਗੇ ਵੇ ਤੇ ਪਤਾ ਹੀ ਨਹੀਂ ਲੱਗਿਆ ਵੀ ਬੰਦੇ ਨੂੰ ਵੀ ਆਇਆ।
ਨਹੀਂ, ਬੰਦੇ ਉਸ ਵੇਲੇ ਹੋਰ ਸੀਗੇ ਜਦੋਂ ਉਹ?
ਬਹੁਤ ਸੀ ਬੰਦਾ ਤਾਂ ਬੰਦਾ ਤਾਂ ਬਹੁਤ।
ਸਾਰੇ ਪਿੰਡ 'ਚ ਹੀ ਕਾਫੀ ਪਿੰਡ ਆ ਗਿਆ ਜੀ, ਨਾਲ ਦਾ ਪਿੰਡ ਆ ਗਿਆ ਸੀ ਕਾਫੀ ਤਕਰੀਬਨ।
ਅੱਛਾ, ਮਤਲਬ ਪ- ਮੈਂ ਕਿਹਾ ਵੀ ਪਹਿਲਾਂ ਇਹ ਘਿਰ ਗਿਆ ਤੇ ਉਹ ਬਾਅਦ ਚ ਆਏ ਆ।
ਹਾਂਜੀ, ਨਹੀਂ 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 ਜੀ,
ਨਹੀਂ ਨਹੀਂ, ਬੰਦਾ ਤਾਂ ਪਤਾ ਨਹੀਂ ਲੱਗਿਆ, ਕਹਿੰਦਾ ਸਾਰੇ ਆਪਣੇ ਆਪਣੇ ਕੰਮ।
ਉਹ ਤਾਂ ਸਾਰੇ ਅੱਗੇ ਚਲੇ ਗਏ ਜੀ, ਉਹ ਪਿਛਾ ਰਹਿ ਗਿਆ ਸੀ।
ਉਹ ਤਾਂ ਜੀ ਇੱਧਰ ਬੁਝਾ ਰਿਹਾ ਸੀ, ਅੱਗ ਇੱਧਰ ਨੂੰ ਵਧੀ ਸੀ।
ਅੱਛਾ ਅੱਛਾ, ਬਹੁਤ ਦੂਰ ਦੂਰ ਤੱਕ ਹੋਇਆ ਜੀ ਨਾ।
ਇਹ ਤਾਂ ਅੱਗੇ ਜ਼ਮੀਨ ਵਾਹੀ ਵੀ ਸੀਗੀ ਜੀ, ਤਾਂ ਹੋ
ਵੀ ਉਧਰੋਂ ਮੱਕੀ ਵੀ ਕਾਫੀ
ਕੱਲ ਮੈਂ ਜਾ ਕੇ ਆਇਆ ਜੀ, ਇੱਕ ਤਾਂ ਉੱਥੇ ਸੀਗਾ ਬੰਦਾ ਅਹ, ਫਰੀਦਕੋਟ ਤੋਂ ਹੋਰ, ਉਹ ਤਾਂ ਇਸ ਤੋਂ ਵੀ ਬੁਰੀ ਤਰ੍ਹਾਂ ਝੁਲਸਿਆ ਹੋਇਆ ਸੀਗਾ ਜੀ, ਅੱਸੀ ਪਚਾਸੀ ਪਰਸੈਂਟ।
ਗਿਆ।
ਤੇ ਇੱਕ ਸੀਗਾ ਆਪਣਾ ਅਹ, ਮਾਨਸਾ ਮੈਸਰਖਾਨਾ ਤੋਂ ਸੀ ਐਕਚੁਅਲੀ।
ਖਾਨਾ
ਹਾਂ, ਜਿਹੜਾ ਉਹ ਹੈਗਾ ਨਾ ਜੀ ਆਪਣੇ ਕੀ ਕਹਿੰਦੇ ਉਹਨੂੰ, ਮੌੜ ਮੰਡੀ ਦਾ ਸੀ।
ਔਰ ਮੰਡੀ
ਤਿੰਨ ਬੰਦੇ ਸੀਗੇ ਉੱਥੇ ਜੀ। ਚਲੋ,
ਇਹ ਤਾਂ ਬਾਹਰ ਜ਼ਮੀਨ ਜੀ।
ਇਹਦਾ ਤਾਂ ਪਚਵੰਜਾ ਪਰਸੈਂਟ ਹੈ ਜੀ, ਉਹਨਾਂ ਦਾ ਅੱਸੀ ਪਰਸੈਂਟ ਦੇ ਨੇੜੇ ਤੇੜੇ ਹੈ ਜੀ। ਹਾਂ, ਉਹ ਤਾਂ ਚਿਹਰਾ ਵੀ ਸਾਰਾ ਝੁਲਸਿਆ ਹੋਇਆ ਜੀ ਉਹਨਾਂ ਦਾ, ਅੱਖ- ਅੱਖਾਂ ਵੀ ਨਹੀਂ ਖੁੱਲਦੀਆਂ ਸੀ ਮਤਲਬ। ਤੇ
ਡਾਕਟਰ ਸਾਹਿਬ ਕੀ ਕਹਿੰਦੇ ਜੀ, ਹੈਗੀ ਉਮੀਦ ਇਹਦੀ ਕੋਈ ਕੋਈ ਆਪਣੇ?
ਹਾਂਜੀ, ਦੇਖੋ ਇਹਦੇ ਚ ਇਸ ਵੇਲੇ ਨਾ ਮੇਨ ਜਿਹੜਾ ਤਿੰਨਾਂ ਦੇ ਤਿੰਨਾਂ 'ਚ ਸੇਮ ਪ੍ਰੋਬਲਮ ਹੈ ਵੀ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਜੀ। ਮਤਲਬ ਉਹ ਹੁਣ ਡਾਇਲਸਿਸ ਕਰਨਗੇ ਉਹ, ਉਮੀਦ ਤਾਂ ਹੈ। ਬਾਕੀ ਫਿਰ ਮੈਂ ਤਿੰਨਾਂ ਦਾ ਹੀ ਇਲਾਜ ਜਿਹੜਾ ਹੈਗਾ ਸਾਰਾ ਮੈਂ ਕਿਹਾ ਫ੍ਰੀ ਕਰਾ ਕੇ ਦਿਆਂਗੇ ਜੀ। ਹਾਂ, ਚਲੋ ਇਹ ਤਾਂ ਬੰਦਾ ਕਰ ਸਕਦਾ ਜੀ, ਇਲਾਜ ਤਾਂ ਕਰਾ ਦਾਂਗੇ ਅਸੀਂ ਹਨਾ, ਬਟ ਜਿਹੜਾ ਮਤਲਬ ਆਹ ਤਾਂ ਚਲੋ ਤੂੜੀ ਦਾ ਤਾਂ ਲੈ ਦਾਂਗੇ, ਤੂੜੀ ਦਾ ਤਾਂ ਮਤਲਬ ਕੋਈ- ਹਾਂ।
ਹਾਂ, ਚਲੋ ਹੋ ਸਕਦੀ ਹੈ।
ਤੇ ਅਹ, ਬਾਕੀ ਮੈਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਲਰਟ ਕੀਤਾ ਸੀ, ਕਹਿੰਦੇ ਆ ਗਈ ਸੀ, ਜਲਦੀ ਆ ਗਈ ਸੀ ਫਾਇਰ ਬ੍ਰਿਗੇਡ।
ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਤਾਂ ਆ ਗਈ ਸੀ, ਪੰਜ ਚਾਰ ਮਿੰਟ ਚ ਆ ਗਈ ਸੀਗੀ ਜੀ ਫਾਇਰ ਬ੍ਰਿਗੇਡ।
ਫਾਇਰ ਬ੍ਰਿਗੇਡ ਤਾਂ ਬਹੁਤ ਜਲਦੀ ਆ ਗਈ ਜੀ।
ਹਾਂ ਹਾਂ, ਉਹ ਦਰਖਤ ਵੀ ਝੁਲਸ ਗਿਆ ਜੀ ਨਾ।
ਹਾਂਜੀ, ਦਰਅਸਲ ਉੱਥੇ ਮੱਕੀ
ਦਰਖਤ ਵੀ, ਉਹ ਮੱਕੀ ਵੀ ਖਰਾਬ ਹੋ ਗਈ ਕਾਫੀ
ਹਾਂ,
ਬੀਜੀ ਵੀ ਸੀਗੀ ਜੀ,
ਉਹਦੇ ਕਰਕੇ।
ਐਕਚੁਅਲੀ ਨਾ ਜੀ ਮੈਨੂੰ ਦੱਸੋ ਵੀ ਜਿਵੇਂ ਆਪਾਂ ਕਣਕ ਵੱਢਦੇ ਆ, ਸਰੋਂ ਕਿੰਨੀ ਦੇਰ ਪਹਿਲਾਂ ਵੱਢੀ ਜਾਂਦੀ ਆ?
ਉਹਦੇ ਕਰਕੇ ਅੱਗ ਵੀ ਉਹਦੇ ਕਰਕੇ ਰੁਕ ਗਈ ਜੀ। ਨਹੀਂ,
ਸਰੋਂ ਵੀਹ ਕੁ ਦਿਨ ਪਹਿਲਾਂ ਦਾ ਪਰ।
ਵੀਹ ਕੁ ਦਿਨ ਪਹਿਲਾਂ ਵੱਢੀ ਜਾਂਦੀ।
ਵੀਹ ਦਿਨ ਪਹਿਲਾਂ ਵੱਢੀ ਜਾਂਦੀ ਆ ਨਾ ਜੀ।
ਹਾਂ ਕਣਕ।
ਉਹ ਮਤਲਬ ਜੇ ਆਪਾਂ ਦੇਖੋ ਇਹ ਕੁਛ ਤਾਂ ਜੋ ਸਰਕਾਰ ਤਾਂ ਜੋ ਕਰ ਸਕਦੀ ਹੈ, ਫਾਇਰ ਬ੍ਰਿਗੇਡ ਭੇਜੇਗੀ, ਇਲਾਜ ਕਰਾ ਦੇਗੀ। ਮਤਲਬ ਚਲੋ ਮੈਂ ਵੀ ਇੱਕ ਇਨਸਾਨੀਅਤ ਦੇ ਨਾਤੇ ਤੂੜੀ ਖਰੀਦ ਕੇ ਜੋ ਵੀ ਕਣਕ ਘਾਟਾ ਪੂਰਾ ਕਰ ਦਾਂਗੇ ਆਪਾਂ, ਬਟ ਇਹ ਵਾਰਦਾਤਾਂ ਨਾ ਹੋਣ ਜੀ, ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਮੈਨੂੰ ਲੱਗਦਾ ਵੀ ਜਿੱਥੇ ਥੋੜੀ ਥੋੜੀ ਦੇਰ ਬਾਅਦ ਨਾ ਵੀ ਸਰੋਂ ਦੇ ਕਿਆਰੇ ਬੀਜ ਦਿਓ ਦੋ ਦੋ, ਇੱਕ ਇੱਕ ਦੋਨੇ ਕਿਸਾਨ ਬੀਜ ਲੈਣ ਸਰੋਂ, ਉਹ ਪਹਿਲਾਂ ਕੱਟੀ ਜਾਊਗੀ, ਉਹ ਅੱਗ ਫਿਰ ਅੱਗੇ ਚੱਲ ਚੱਲੂਗੀ ਨਾ ਨਾ ਅੱਗ ਮ- ਉਹਦੇ ਵਿੱਚ ਵੀ। ਦੂਜਾ ਜਾਂ ਕੋਈ ਜਿਵੇਂ ਤੁਸੀਂ ਕਹਿੰਦੇ ਆ, ਮੈਂ ਕਹਿੰਦਾ ਬਰਸੀਨ ਹੋਵੇ ਜੀ, ਮੱਕੀ ਝੁਲਸੀ ਗਈ, ਬੰਦੇ ਤਾਂ ਬਚ ਜਾਣਗੇ ਨਾ, ਫਸਲ ਦੀ ਕਮੀ ਤਾਂ ਪੂਰੀ ਕੀਤੀ ਜਾ ਸਕਦੀ ਹੈ ਜੀ, ਉਹਦਾ ਤਾਂ ਚਲੋ।
ਹਾਂਜੀ ਹਾਂ।
ਫਾਇਰ ਲਾਈਨ ਟਾਈਪ ਇੰਪਲੀਮੈਂਟ ਹੋ ਸਕਦਾ ਹੈ, ਜੰਗਲ ਚ ਹੁੰਦੇ ਫਾਇਰ ਲਾਈਨ।
ਹਾਂ ਹਾਂ, ਉਹ ਮਤਲਬ ਤੁਸੀਂ ਵਿੱਚ ਗ੍ਰੀਨ ਬੈਲਟਾਂ ਬਣਾ ਦਿਓ ਉਹਦੇ 'ਚ, ਜਾਂ ਖਾਲੀ ਜਗ੍ਹਾ ਹੋਵੇ, ਜਿਵੇਂ ਆਪਣੇ ਤੁਸੀਂ ਪਹਿਲਾਂ ਸਰੋਂ ਬੀਜਤੀ, ਬਾਅਦ 'ਚ ਉੱਥੇ ਚਾਰਾ ਬੀਜਿਆ ਹੋਵੇ, ਜੇ ਹਰੀ ਬੈਲਟ ਆ ਗਈ ਵਿਚਾਲੇ ਨਾ ਜੀ, ਮਤਲਬ ਫਿਰ ਅੱਗ ਅੱਗੇ ਨਹੀਂ ਵਧੂਗੀ। ਜਿਵੇਂ ਆ ਹੁਣ ਤਾਂ ਕੋਈ ਕਿਤੇ ਰੁਕਣਾ ਹੀ ਨਹੀਂ ਨਾ ਇਹਨੇ, ਮਤਲਬ ਭਾਵੇਂ ਚਾਰ ਪੰਜ ਦਸ ਕਿਲੋਮੀਟਰ ਲੰਘ ਜੇ, ਕਈ ਜਗ੍ਹਾ ਤੇ ਹੋਇਆ ਵੀ ਆ, ਕਈ ਪਿੰਡਾਂ 'ਚ ਸੌ ਸੌ ਦੋ ਸੌ ਕਿੱਲਾ ਸੜਿਆ ਵੀ ਆ ਜੀ ਮਤਲਬ।
ਇਹ ਤਾਂ ਕਈ ਪਿੰਡਾਂ 'ਚ ਲੰਘ ਜਾਂਦੀ ਜੀ।
ਅੱਛਾ, ਫਿਰ ਹੁਣ ਫਾਇਰ ਬ੍ਰਿਗੇਡ ਦਾ ਵੀ ਇਹਦਾ ਏਰੀਆ ਇੰਨਾ ਫੈਲ ਜਾਂਦਾ ਕਿ ਉਹ ਫਾਇਰ ਬ੍ਰਿਗੇਡ ਦੇ ਮਤਲਬ ਇੱਕ ਤਾਂ ਜਿੱਥੇ ਬਿਲਡਿੰਗ ਆ ਉੱਥੇ ਫਾਇਰ ਬ੍ਰਿਗੇਡ ਜ਼ਿਆਦਾ ਕੰਮ ਕਰਦੀ ਹੈ ਜੀ, ਉੱਥੇ ਓਪਨ 'ਚ ਕਿੱਥੇ ਫਾਇਰ ਬ੍ਰਿਗੇਡ ਮਤਲਬ।
ਉਹਦਾ ਹੀ ਪੰਪ ਪੰਪ ਲਏ, ਪਾਣੀ ਪੂਣੀ, ਟਰੈਕਟਰ ਬਹੁਤ ਆ ਗਏ ਸੀ ਜੀ, ਉਹਦੇ
ਪੰਪ ਚਲੋ
ਹਾਂ
ਕਰਕੇ
ਟਰੈਕਟਰ ਲੈ ਕੇ ਆ ਗਏ ਮੁੰਡੇ ਉਹਨਾਂ ਨੇ
ਸਪਰੇਅ ਪੰਪਾਂ 'ਚ ਪਾਣੀ ਪੂਣੀ ਪਾ ਕੇ, ਵੱਡੇ ਪੰਪ ਨੇ,
ਸਪਰੇਅ ਪੰਪਾਂ 'ਚ ਪਾਣੀ ਪਾ ਕੇ ਵੱਡੇ ਪੰਪ ਲੈ ਕੇ ਆ ਗਏ, ਉਹਦੇ ਕਰਕੇ ਕੁਛ ਫਾਇਰ ਬ੍ਰਿਗੇਡ ਆ ਗਈ ਜੀ।
ਹਾਂ ਉਹ ਹਾਂ
ਕੰਟਰੋਲ ਹੋ ਜਾਂਦਾ ਜੀ ਉਹਦੇ ਨਾਲ।
ਪ੍ਰਬੰਧ ਤਾਂ ਕਾਫੀ ਰੱਖਿਆ ਜੀ ਪਿੰਡਾਂ 'ਚ, ਹਰੇਕ ਦਾ ਭਰ ਕੇ ਖੜਾਇਆ ਵਾ ਹੁੰਦਾ ਪੰਪ, ਪਰ ਜਦ ਜਦ ਨੂੰ ਪਤਾ ਲੱਗਦਾ ਜੀ ਇਹ,
ਨਹੀਂ ਨਹੀਂ ਹੁੰਦਾ ਜੀ, ਹੁੰਦਾ, ਕਰਦੇ ਆ ਜੀ ਉਹ ਵੀ, ਜਿਹੜੇ ਕੰਬਾਈਨ ਵਾਲੇ ਵੀ ਕਰਦੇ ਆ ਹੁਣ, ਮਤਲਬ ਡਰਮ ਡਰਮ ਵੀ ਭਰ ਕੇ ਰੱਖਦੇ ਆ ਜੀ, ਉਹ ਕਰਦੇ ਆ, ਪਿੰਡਾਂ ਵਾਲੇ ਵੀ ਕਰਦੇ ਆ ਵਿਚਾਰੇ।
ਹਾਂਜੀ ਹਾਂ,
ਪਰ ਇਹ ਇਹ ਤਾਂ ਮਿੰਟਾਂ ਸਕਿੰਟਾਂ ਦਾ ਕੰਮ ਹੁੰਦਾ ਜੀ।
ਪਰ ਜਦ ਹਵਾ ਤੇਜ਼ ਆ ਜੀ ਜਦੋਂ ਕਈ ਵਾਰੀ।
ਮੈਂ ਸੋਚ ਰਿਹਾ ਸੀ ਇਹਦੇ ਬਾਰੇ ਵੀ ਇਹਦੇ ਜਿਵੇਂ ਜੇ ਆ ਹੁਣ ਜਿੱਥੇ ਜਿੱਥੇ ਮੱਕੀ- ਜਿੱਥੇ ਉਹ ਅੱਗੇ ਸੀ ਮੱਕੀ ਉੱਥੇ ਰੁਕ ਗਈ ਨਾ ਜਾ ਕੇ, ਨਹੀਂ ਤਾਂ ਅੱਗੇ ਲੰਘ ਜਾਂਦੀ
ਹਾਂ, ਉਹਦੇ
ਹਾਂਜੀ, ਉਹ ਰੁਕ
ਉਹ।
ਕਰਕੇ ਰੁਕ ਗਈ ਜੀ।
ਗਈ ਉਹ।
ਹਾਂ, ਮੱਕੀ।
ਹਾਂ,
ਮੱਕੀ ਕਰਕੇ ਰੁਕੀ ਜੀ, ਇੱਧਰ ਮੱਕੀ ਬੀਜਣ ਵਾਸਤੇ ਬਾਹਰ ਆ।
ਉਸ ਦਾ ਮੁੰਡੇ ਨੇ ਮੱਕੀ ਕਰਨੀ ਤੇ ਉਹਨੇ ਬਾਹਿਆ ਵਾ ਸੀਗਾ ਜੀ।
ਉਹ ਖਾਲੀ ਖੇਤ ਸੀ ਉੱਥੇ ਵੀ ਰੁਕ ਗਈ
ਹਾਂ,
ਹਾਂ,
ਨਾ,
ਉਹਨੇ
ਹਾਂਜੀ ਹਾਂ, ਖਾਲੀ ਖਾਲੀ।
ਬਾਹਰ
ਬਾਹ ਲਿਆ ਜੀ, ਤਾਂ ਰੁਕ ਗਿਆ ਕੰਮ।
ਮਤਲਬ ਜੇ ਸਰੋਂ ਵਾਲਾ ਹੋਏਗਾ ਤਾਂ ਖਾਲੀ ਰੁਕ ਜਾਏਗੀ ਉੱਥੇ ਮਤਲਬ।
ਹਾਂਜੀ, ਨਹੀਂ ਕਣਕ ਦੀ ਉਹਨਾਂ ਨੇ ਮੱਕੀ ਕਰਨੀ ਸੀ ਹੁਣ ਜੀ।
ਹਾਂ ਹਾਂ, ਮੈਂ ਵੈਸੇ ਗੱਲ ਕਰਦਾ ਵੀ ਕਣਕ ਉਹ
ਉਹਨਾਂ ਬਾਹਰ।
ਚਲੋ, ਹਾਂਜੀ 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 ਵੀਹ
ਸਰੋਂ ਤਾਂ ਪਹਿਲਾਂ ਵੱਢੀ ਜਾਊਗੀ ਨਾ ਜੀ।
ਹਾਂਜੀ ਹਾਂਜੀ ਹਾਂ
ਤੇ ਚਲੋ ਇਹ ਤਾਂ ਤੂੜੀ ਸੀ ਨਾ ਜੀ,
ਕੁ ਦਿਨ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ
ਲੋਕਾਂ ਦੀ ਤਾਂ ਪੰਜ ਚਾਰ ਚਾਰ ਸੌ ਕਿੱਲਾ ਕਣਕ ਸੜ ਗਈ ਹੈ ਨਾ ਜੀ।
ਬਹੁਤ ਨੁਕਸਾਨ ਹੋਇਆ ਜੀ,
ਉਹ ਤਾਂ ਖਾਣ ਨੂੰ ਦਾਣੇ ਵੀ ਨਹੀਂ ਰਹਿੰਦੇ ਘਰ ਚ ਹੁਣ, ਜਿਹੜੇ ਜਿਹੜੇ ਬੰਦੇ ਸਾਰੀ ਸੜ ਗਈ ਜ਼ਮੀਨ ਦੇ ਉੱਤੇ, ਉਹਨੂੰ ਤਾਂ ਵਿਚਾਰੇ ਦਾਣੇ ਵੀ ਮੁੱਲ ਲੈਣੇ ਪੈਂਦੇ ਆ ਉਹਨੂੰ ਤਾਂ। ਚਲੋ, ਮੈਨੂੰ ਤਾਂ ਉਹਨਾਂ ਦੇ ਕੱਲ ਮੈਂ ਤਿੰਨਾਂ ਨੂੰ ਦੇਖ ਕੇ ਆਇਆ ਜੀ ਉਹਨਾਂ ਨੂੰ, ਮਤਲਬ ਪੰਜਾਬ ਦੇ ਤਿੰਨੋਂ ਹੀ ਸੀਗੇ ਉਹਦੇ ਨਾ ਜੀ। ਚਲੋ, ਇਸ ਵਾਰੀ ਮੈਨੂੰ ਲੱਗਦਾ ਥੋੜੇ ਜ਼ਿਆਦਾ ਹੋਇਆ ਜੀ ਕੇਸ।
ਹਾਂ ਚਲੋ, ਕਾਫੀ
ਜ਼ਿਆਦਾ ਹੋਈ ਹੈ,
ਮੈਂ
ਹੋਇਆ ਜੀ ਇਸ ਵਾਰ, ਇਸ
ਬਾਰਿਸ਼
ਮੈਂ ਉੱਥੇ
ਵਾਰ
ਬੁਰਸ਼ ਹੋਈ ਨਹੀਂ ਜੀ ਜ਼ਿਆਦਾ, ਥੋੜੀ ਜਿਹੀ ਗੱਲ।
ਨਹੀਂ ਨਹੀਂ ਮੈਂ ਡਾਕਟਰਾਂ ਨੂੰ ਵੀ ਪੁੱਛਿਆ, ਮੈਂ ਕਿਹਾ ਜੀ ਇਹ ਹਰ ਸਾਲ ਇੰਨੇ ਆਉਂਦੇ? ਕਹਿੰਦੇ ਨਹੀਂ, ਇਸ ਵਾਰੀ ਕੁਝ ਜ਼ਿਆਦਾ ਹੈ ਜੀ, ਮਤਲਬ ਬਰਨ ਦੇ ਜਿਹੜੇ ਆ ਨਾ।
ਸਰ, ਮੀਡੀਆ ਨੂੰ
ਬਰਸਾਤ।
ਹਾਂਜੀ ਹਾਂ,
ਮਾਈਕ ਆਈਡੀ ਲਿਆਓ ਜੀ।
ਹਾਂਜੀ,
ਮਾਈਕ ਆਈਡੀ
ਉਧਰਲੀ ਸਾਈਡ ਕਰ ਲੈਂਦੇ ਜੀ, ਫਿਰ
ਸਰ, ਉੱਥੇ ਕਰ ਲਓ, ਹਵਾ ਤੇਜ਼ ਹੈ ਜੀ।
ਆ ਜਾਓ ਆ ਜਾਓ, ਸਤਿ ਸ਼੍ਰੀ ਅਕਾਲ। ਆ ਜਾਓ, ਐਸ ਡੀ ਐਮ ਨੂੰ ਆ ਜਾਓ, ਆ ਜਾਓ ਐਸ ਡੀ ਐਮ ਆ ਜਾਓ। ਹਾਂਜੀ ਹਾਂਜੀ, ਕਰ ਲਓ, ਖੇਤ 'ਚ ਕਰੋ ਜੀ, ਖੇਤ 'ਚ ਕਰੋ,
ਇੱਧਰ ਇੱਧਰਲੇ ਪਾਸੇ ਇੱਧਰ ਫੇਸ ਧੁੱਪ ਇੱਧਰ ਆ ਨਾ। ਨਾ ਨਾ, ਇੱਧਰ ਆ
ਹਵਾ ਆਏਗੀ ਯਾਰ।
ਜਿੱਦਾਂ ਮਰਜ਼ੀ ਕਰ ਲਓ। ਹਾਂ ਠੀਕ ਹੈ, ਆ ਜਾਣ ਦੇ, ਉਹਨਾਂ ਨੂੰ ਵੀ ਆ ਜਾਣ।
ਫੇਸ ਇੱਧਰ ਕਰ ਲੈਣਾ।
ਇੱਧਰ ਆ ਜਾਓ ਤੁਸੀਂ, ਨਾਲ ਖੜੇ ਕਰੋ ਇਸ ਟਾਈਮ ਥੋੜਾ ਜਿਹਾ ਅੱਗੇ
ਨਮਸਕਾਰ ਜੀ।
ਨਾਲ ਹੋ ਜਾਓ ਤੁਸੀਂ, ਤੁਸੀਂ ਇੱਧਰ ਆ ਜਾਓ, ਰਣਜੀਤ ਨਾਲ ਆ ਜਾਓ ਤੁਸੀਂ, ਜਗਦੀਪ
ਇਹ ਥੋੜਾ ਪਿੱਛੇ ਰੱਖਣਾ।
ਅ, ਸਰ, ਤੁਸੀਂ ਜਿਹੜੇ ਹੈਗੇ ਬੀਤੇ ਦਿਨ ਜਿਹੜੀ ਅੱਗ ਲੱਗੀ ਸੀ ਤੇ ਇੱਕ ਬੰਦੇ ਦੇ ਝੁਲਸ ਵੀ ਗਿਆ ਸੀ ਮਜ਼ਦੂਰ, ਤੇ ਸਰਕਾਰ ਵੱਲੋਂ ਕੀ ਮਾਲੀ ਮਦਦ ਕੀਤੀ ਜਾ ਰਹੀ ਹੈ?
ਜੀ। ਦੇਖੋ, ਪਹਿਲੀ ਤਾਂ ਜਦੋਂ ਮੈਨੂੰ ਇਹ ਖਬਰ ਮਿਲੀ ਹੈ ਨਾ ਜੀ, ਦਰਅਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ। ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਸ਼ੇ ਵਿਰੁੱਧ ਹੈ ਨਾ ਜੀ, ਮੈਂ ਫਿਰੋਜ਼ਪੁਰ, ਤਰਨ ਤਾਰਨ ਔਰ ਅੰਮ੍ਰਿਤਸਰ ਸਾਹਿਬ ਦੇ ਟੂਰ ਤੇ ਸੀਗਾ, ਕਾਫੀ ਦੂਰ ਸੀਗਾ ਇੱਥੋਂ। ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੋਂ ਮੈਨੂੰ ਘੱਟੋ ਘੱਟ ਵੀ ਚਾਰ ਪੰਜ ਘੰਟੇ ਦਾ ਮੇਰਾ ਸਫ਼ਰ ਸੀਗਾ। ਤੇ ਮੈਂ ਫਿਰ ਸੌਂਦ ਸਾਹਿਬ ਨਾਲ ਫੋਨ ਕੀਤਾ, ਕਹਿੰਦੇ ਡਾਕਟਰ ਸਾਹਿਬ ਮੈਂ ਖੰਨੇ ਹੀ ਆ, ਮੈਂ ਹੁਣੇ ਜਾਂਦਾ। ਤੇ ਉਹ ਵੈਸੇ ਅਨਾਉਂਸਮੈਂਟ ਕਰ ਗਏ ਸੀ ਜੀ। ਮੈਂ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਬਾਕੀ ਤਾਂ ਕੋਈ ਗੱਲ ਨਹੀਂ, ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜਿੰਨਾ ਹੋਇਆ ਉਹ ਮੈਂ ਆਪ ਦੀ ਤਨਖਾਹ ਚੋਂ ਖਰੀਦ ਕੇ ਦੇ ਦਾਂਗਾ ਉਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ। ਜਿੱਥੋਂ ਮਰਜ਼ੀ ਲੈ ਲੈਣ, ਮੈਨੂੰ ਦੱਸ ਦੇਣ ਵੀ ਇੰਨੇ ਦੀ ਤੂੜੀ ਆਈ ਉਹ ਮੈਂ ਦੇ ਦਾਂਗਾ। ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਹਰ ਸੰਭਵ ਇਹਨਾਂ ਦੀ ਮਦਦ ਕਰ ਰਹੇ ਹਾਂ ਜੀ। ਬਚਾਅ ਇਹ ਹੋ ਗਿਆ ਵੀ ਤੂੜੀ ਸੀ, ਮਤਲਬ ਦਾਣਾ ਸੰਭਾਲਿਆ ਹੋਇਆ ਸੀ। ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ, ਉਹਦਾ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਨਾ ਜੀ। ਤੇ ਕੱਲ ਮੈਂ ਪੀਜੀਆਈ ਗਿਆ ਸੀ, ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ, ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੌੜ ਮੰਡੀ ਤੋਂ ਸੀ। ਤਿੰਨ ਬੰਦੇ ਜਿਹੜੇ ਸੀ ਉਹ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਝੁਲਸੇ ਹੋਏ ਸੀਗੇ। ਤੇ ਇਹਨਾਂ ਦਾ ਜਿਹੜਾ ਇਲਾਜ ਹੈ ਅਸੀਂ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ, ਮੈਂ ਕਿਹਾ ਜੀ, ਉਹ ਕਹਿੰਦੇ ਡਾਕਟਰ ਸਾਹਿਬ ਇਹਨਾਂ ਦਾ ਸਾਰਾ ਇਲਾਜ ਕਰਾਓ, ਉਹਦੇ 'ਚ ਕਮੀ ਨਹੀਂ ਰਹਿਣੀ ਚਾਹੀਦੀ, ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ। ਇੱਕ ਤਾਂ ਇਹ ਮਦਦ ਹੈ, ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ, ਹੋਰ ਵੀ ਕਰਾਂਗੇ, ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ। ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਇਸ ਵੇਲੇ ਇਸ ਤਿੰਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਉਹਨਾਂ ਦੇ ਗੁਰਦੇ ਕੰਮ ਕਰਨੇ ਬੰਦ ਕਰ ਦਿੰਦੇ ਆ, ਇਹਨੂੰ ਅਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ, ਮਤਲਬ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ। ਤੇ ਡਾਇਲਸਿਸ ਹੋ ਰਿਹਾ ਉਹਨਾਂ ਦਾ, ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ। ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਹੈ ਜੀ ਕਿ ਉਹਨਾਂ ਦੇ ਗੁਰਦੇ ਠੀਕ ਹੋ ਜਾਣ। ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ, ਆਪਣੇ ਮਜ਼ਦੂਰ ਸੀ, ਉਹ ਉਹਨਾਂ ਦੇ ਬਰਨ ਪੰਜਾਹ ਪਚਵੰਜਾ ਪਰਸੈਂਟ, ਦੂਜਿਆਂ ਦੇ ਅੱਸੀ ਪਰਸੈਂਟ ਦੇ ਕਰੀਬ ਹੈ ਜੀ, ਅੱਸੀ ਪਚਾਸੀ ਪਰਸੈਂਟ। ਉਹਨਾਂ ਦਾ ਫੇਸ ਵੀ ਸਾਰਾ ਕੁਝ ਝੁਲਸਿਆ ਹੋਇਆ ਸੀ। ਤੇ ਇਸ ਤੋਂ ਅੱਗੇ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਂਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਂਹ ਫੜਨੀ। ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ, ਪੂਰੀ ਡਟ ਕੇ ਖੜੀ ਆ। ਅਸੀਂ ਇਹ ਸਾਰਾ ਕੁਝ ਕਰਾਂਗੇ। ਅਸੀਂ ਮੈਂ ਇਹਨਾਂ ਨਾਲ ਸਲਾਹ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਵੀ ਜਿੱਥੇ ਜਿੱਥੇ ਕਣਕ ਹੈ ਵੀ, ਨਹੀਂ ਤਾਂ ਕਣਕ ਕਈ ਕਈ ਜਗ੍ਹਾ ਤੇ ਸੌ ਸੌ ਦੋ ਦੋ ਸੌ ਏਕੜ ਸੜ ਗਏ ਨਾ ਜੀ ਇਹ, ਕਿਉਂਕਿ ਕਣਕ ਸੁੱਕੀ ਹੁੰਦੀ ਹੈ। ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ, ਉਹਦੇ 'ਚ ਅੱਗ ਇਸ ਤਰ੍ਹਾਂ ਨਹੀਂ ਲੱਗਦੀ। ਉਸ ਵੇਲੇ ਵੈਸੇ ਵੀ ਜਿਹੜੀ ਓਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਅਲੱਗ ਤਰ੍ਹਾਂ ਦਾ ਹੁੰਦਾ, ਉਹ ਉਹਦੇ 'ਚ ਨਹੀਂ ਆਉਂਦੀ ਦਿੱਕਤ, ਇਹ ਕਣਕ 'ਚ ਆਉਂਦੀ ਆ। ਤੇ ਇਹਦੇ 'ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵੱਟ ਹੈ ਜੇ ਉੱਥੇ ਆਪਣਾ ਸਰੋਂ ਬੀਜ ਲੈਣ, ਨਾਲੇ ਤਾਂ ਥੋੜ੍ਹੀ ਡਿਵਰਸੀਫਿਕੇਸ਼ਨ ਹੋ ਜਾਏਗੀ, ਨਾਲੇ ਸਰੋਂ ਪੰਦਰਾਂ ਵੀਹ ਦਿਨ ਪਹਿਲਾਂ ਵੱਢੀ ਜਾਂਦੀ ਹੈ ਜੀ।
ਜਾਂ ਕੋਈ ਉਹਦੇ 'ਚ ਵੱਢ ਕੇ ਚਾਰਾ ਬੀਜਤਾ, ਜਾਂ ਜਿਵੇਂ ਬਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ। ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ, ਤੇ ਉਹਦੇ 'ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ, ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜਿਹੜੀ ਇਹਦੇ 'ਚ ਮਦਦ ਮਿਲ ਸਕਦੀ ਹੈ। ਬਾਕੀ ਕਿਸਾਨ ਭਰਾ ਅਵੇਅਰ ਹੈਗੇ ਆ ਜੀ, ਇਹ ਸਾਰਾ ਪਾਣੀ ਸਟੋਰ ਕਰਦੇ ਆ। ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪਿੰਡ ਪਹੁੰਚ ਗਿਆ ਸੀਗਾ, ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਛ ਦੋਨੋਂ ਪਾਸੇ ਉਹਨਾਂ ਦੇ, ਤੇ ਉਹ ਬੜਾ
ਮੰਤਰੀ ਸਾਹਿਬ, ਪੰਜਾਬ 'ਚ ਐਤਕੀ ਅੱਗ ਦੀਆਂ ਘਟਨਾਵਾਂ ਬਹੁਤ ਵਾਪਰੀਆਂ ਨੇ, ਇਹਦੇ ਸਰਕਾਰ ਮੁਆਵਜ਼ੇ ਦਾ ਕੀ ਹੱਲ ਕਰ?
ਹਾਂ ਇਹ ਸਰਕਾਰ ਇਹਦੇ ਬਾਰੇ ਕਰ ਰਹੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ 'ਚ ਆਪਾਂ ਉਹਦੇ 'ਚ ਆਪਾਂ ਨੂੰ ਸੋਚਣਾ ਪਏਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਿਵਰਸੀਫਿਕੇਸ਼ਨ ਵੀ ਹੋਏਗੀ, ਵੀ ਗ੍ਰੀਨ ਬੈਲਟਸ ਹੋਣ ਥੋੜੀ ਥੋੜੀ ਦੂਰ ਬਾਅਦ ਜਾ ਕੇ, ਤਾਂ ਕਿ ਅੱਗੇ ਜ਼ਿਆਦਾ ਸਪਰੈਡ ਨਾ ਕਰੇ। ਬਾਕੀ ਸਾਨੂੰ ਚੇਤੰਨ ਹੋਣਾ ਪਏਗਾ। ਅੱਜ ਕੱਲ੍ਹ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ, ਸੋ ਚੰਗਿਆੜਾਂ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਹੈ ਸੋਲਵ ਜੀ। ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਹੈ ਜਾਂ ਜਿਹੜੀ ਆਪਣੇ ਤੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਹੈ ਨਾ ਜੀ, ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਿਆੜੀਆਂ ਪੈਦਾ ਹੁੰਦੀਆਂ। ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ, ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾਂ ਵਾਲੀ ਵੀ ਗੱਲ ਨਹੀਂ ਸੀ ਇੱਥੇ, ਤੇ ਇਹ ਤਾਂ ਕੋਈ ਕਿਸੇ ਦੀ ਮਤਲਬ ਅਣਗਹਿਲੀ ਹੋ ਗਈ, ਮੂਰਖਤਾ ਕਹਿ ਲਓ ਤੁਸੀਂ, ਵੀ ਕਿਸੇ ਨੇ ਸਿਗਰਟ ਬੀੜੀ ਸੁੱਟਤੀ ਜਾਂ ਕੁਛ ਕਰਤਾ, ਉਹਦੇ ਨਾਲ ਕਿੱਥੇ ਦਾ ਕਿੱਥੇ ਮਤਲਬ ਗੱਲ ਪਹੁੰਚ ਗਈ, ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ। ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ, ਤੇ ਇਹਦੇ 'ਚ ਮਤਲਬ।